ਰਹਿਣ ਵਾਲਿਆਂ ਵਾਸਤੇ ਵੀ ਹੈ। ਜੇਕਰ ਤੁਸੀਂ ਫਿਲੌਰ 'ਚ ਰਹਿੰਦੇ ਹੋ ਤੇ ਫਿਲੌਰ ਜਾ ਕੇ ਆਟੋ 'ਚ ਸਫ਼ਰ ਕਰਦੇ ਹੋ ਤਾਂ ਇਹਨਾਂ ਲੁਟੇਰਿਆਂ ਤੋਂ ਤੁਹਾਨੂੰ ਵੀ ਬਚਣਾ ਚਾਹੀਦਾ, ਜਿਸ ਤੋਂ ਇਹ ਬਹਾਦਰ ਔਰਤ ਬਚੀ ਹੈ। ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਇੱਕ ਔਰਤ ਆਟੋ ਦੇ ਬਾਹਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇਸ ਆਟੋ ਨੂੰ ਚਲਾਉਣ ਵਾਲੇ ਲੁਟੇਰੇ ਨੇ, ਜਿਨ੍ਹਾਂ ਨੇ ਹਥਿਆਰਾਂ ਦੀ ਨੋਕ ਦੇ ਉੱਪਰ ਇਸ ਮਹਿਲਾ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਸ ਔਰਤ ਦੀ ਬਹਾਦਰੀ ਸੀ ਕਿ ਇਸਨੇ ਆਪਣੇ ਆਪ ਨੂੰ ਇਸ ਆਟੋ ਤੋਂ ਬਾਹਰ ਕਿਵੇਂ ਨਾ ਕਿਵੇਂ ਕੀਤਾ, ਆਟੋ ਦੇ ਬਾਹਰ ਲਟਕਦੀ ਨਜ਼ਰ ਆਈ ਤਾਂ ਫਿਰ ਰਾਹ ਜਾਂਦੇ ਰਾਹਗੀਰਾਂ ਤੋਂ ਸਹਾਇਤਾ ਵੀ ਮੰਗਦੀ ਨਜ਼ਰ ਆਈ। ਹਾਲਾਂਕਿ ਇਸ ਹਫੜਾ ਦਫੜੀ ਦੇ ਵਿੱਚ ਲੁਟੇਰੇ ਜਿਹੜੇ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਤਾਂ ਜਿਹੜੀ ਗੱਡੀ ਸੀ ਉਹਨਾਂ ਦੀ, ਜਿਹੜੇ ਆਟੋ ਸੀ, ਉਹ ਸੜਕ ਉੱਤੇ ਪਲਟ ਗਿਆ। ਤਾਂ ਅਜਿਹੇ ਦੇ ਵਿੱਚ ਔਰਤ ਦੀ ਬਹਾਦਰੀ ਨੇ ਇਹਨਾਂ ਲੁਟੇਰਿਆਂ ਨੂੰ ਮਾਤ ਦਿੱਤੀ ਆ। ਤਾਂ ਲੁਟੇਰਿਆਂ ਨੂੰ ਹਾਲਾਂਕਿ ਜਦੋਂ ਆਟੋ ਪਲਟਿਆ ਤਾਂ ਆਲੇ ਦੁਆਲੇ ਦੇ ਖੜੇ ਲੋਕਾਂ ਨੇ ਕਾਬੂ ਕਰ ਲਿਆ ਤੇ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਤਿੰਨ ਲੁਟੇਰੇ ਸਨ ਜਿਨ੍ਹਾਂ ਨੇ ਇਸ ਔਰਤ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਇਸ ਔਰਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਅਸੀਂ ਕਿ ਇਸ ਔਰਤ ਦੀ ਬਹਾਦਰੀ ਦੇ ਨਾਲ ਇਸ ਲੁੱਟ-ਖੋਹ ਦੀ ਵਾਰਦਾਤ ਨੂੰ ਜਿਹੜਾ ਕਿ ਹੈ ਅਸਫਲਤਾ ਮਿਲੀ ਹੈ, ਲੁਟੇਰਿਆਂ ਨੂੰ ਅਸਫਲਤਾ ਮਿਲੀ ਹੈ। ਤਾਂ ਇਸ ਬਹਾਦਰੀ ਤੋਂ ਬਾਅਦ ਹੀ ਫਿਲੌਰ ਦੇ ਵਿੱਚ ਇਹ ਜਿਹੜੇ ਲੁਟੇਰੇ ਨੇ ਜੋ ਆਟੋ ਚਲਾਉਂਦੇ ਨੇ ਤੇ ਹਥਿਆਰਾਂ ਦੀ ਨੋਕ ਦੇ ਉੱਪਰ ਆਟੋ ਵਿੱਚ ਬਿਠਾ ਕੇ ਸਵਾਰੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ।